Hello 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 student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਆਜੋ ਵੀ ਸਾਰੇ ਜਲਦੀ ਜਲਦੀ, ਕਿੰਨੇ ਜਾਣੇ ਲਾਈਵ ਹੋ ਚੁੱਕੇ ਹੋ? ਆਪਣੀ ਪੰਜਾਬੀ ਦੀ ਕਲਾਸ ਜਿਹੜੀ ਸਟਾਰਟ ਹੋ ਚੁੱਕੀ ਹੈ। ਸੋ ਆਜੋ ਰਾਜੀ ਜਲਦੀ ਜਲਦੀ। ਆਲਰੇਡੀ ਆਪਾਂ 10 ਮਿੰਟ ਲੇਟ ਆ, ਹਨਾ? 7 ਮਿੰਟ ਵਾਂਗੂ ਆਪਾਂ ਪਹਿਲੀ ਲੇਟ ਆ ਬਈ। ਸੋ ਆਜੋ ਸਾਰੇ ਜਲਦੀ ਜਲਦੀ, ਜਿਹੜੇ ਡੇਲੀ ਜੁੜਦੇ ਹੋ ਆਪਣੇ ਨਾਲ ਪੰਜਾਬੀ ਦੀ ਕਲਾਸ ਦੇ ਵਿੱਚ। ਹਾਂ, ਮੇਰੇ ਲਈ ਸਿਰਫ ਦੋ ਜਣੇ ਸ਼ੋ ਹੋ ਰਹੇ ਨੇ, ਹਨਾ? ਚਲੋ ਬਈ, ਸੋ ਆਓ ਵਾਰੀ ਇੱਕ ਇੱਕ ਵਾਰੀ ਬਈ ਸਾਰੇ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਹਾਂ, ਸਤਿ ਸ਼੍ਰੀ ਅਕਾਲ ਬਈ ਸਭ ਨੂੰ, ਗੁੱਡ ਆਫਟਰਨੂਨ। ਜਿਹੜੇ ਵੀ ਨਵੇਂ ਬੱਚੇ ਜੁੜੇ ਹੋ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਸੋ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਰਾਜੀ, ਤੁਸੀਂ ਇਸ ਨੰਬਰ ਦੇ ਜ਼ਰੀਏ ਜੁਆਇਨ ਹੋ ਸਕਦੇ ਹੋ, ਠੀਕ ਹੈ ਬਈ। ਇਹਦੇ ਵਿੱਚ ਜੁਆਇਨ ਹੋਣ ਵਾਸਤੇ ਤੁਸੀਂ ਕੀ ਕਰਨਾ? ਆਪਣਾ ਨਾਮ, ਪੇਪਰ 1 ਜਾਂ 2, ਮਤਲਬ ETT ਵਾਲੇ ਹੋ ਚਾਹੇ ਤੁਸੀਂ BEd ਵਾਲੇ ਹੋ, ਡਿਸਟ੍ਰਿਕਟ, ਜੈਂਡਰ, ਸਾਰਾ ਕੁਝ ਲਿਖ ਕੇ ਤੁਸੀਂ ਇਸ ਨੰਬਰ ਉੱਪਰ ਭੇਜ ਦੇਣਾ, ਠੀਕ ਹੈ ਬਈ। ਤੁਹਾਨੂੰ ਗਰੁੱਪ ਦੇ ਵਿੱਚ ਐਡ ਕੀਤਾ ਜਾਊਗਾ। ਹਾਂ, ਸੋ ਇਹ ਆਪਣੇ ਕੋਰਸ ਨੇ ਵੀ ਆਪਾਂ ਡੇਲੀ ਬੋਲਦੇ ਹਾਂ। ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ ਨੇ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਐਪ ਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਵੀ। ਸੋ ਆ ਜਾਓ ਬਈ ਸਾਰੇ ਜਲਦੀ ਜਲਦੀ। ਫਸਟ ਕੁਐਸਚਨ ਜਿਹੜੇ ਤੁਹਾਡੀ ਸਕਰੀਨ ਦੇ ਉੱਪਰ ਆ ਚੁੱਕਿਆ। ਹਾਂ, ਸੋ ਮੇਰੀ ਆਵਾਜ਼, ਵੀਡੀਓ ਕੁਆਲਿਟੀ ਸਭ ਤੱਕ ਸਹੀ ਪਹੁੰਚ ਰਹੀ ਹੈ, ਮੈਨੂੰ ਇੱਕ ਵਾਰੀ ਦੱਸ ਦਿਓ ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰ ਸਕੀਏ। ਹਾਂ, ਦੱਸ ਦਿਓ ਬਈ ਇੱਕ ਵਾਰੀ। ਹਾਂ, ਠੀਕ ਹੈ ਬਈ, ਇੱਕ ਵਾਰੀ ਦੱਸ ਦਿਓ ਕਮੈਂਟ ਕਰਕੇ ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ। ਤੇ ਦੂਸਰਾ ਕੰਮ ਕੀ ਹੈ ਬਈ ਤੁਹਾਡਾ? ਦੂਸਰਾ ਕੰਮ ਇਹ ਹੈ ਵੀ ਤੁਸੀਂ ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ। ਹਾਂ, ਕਲਾਸ ਨੂੰ ਸ਼ੇਅਰ ਕਰੋ ਬਈ, ਫੇਰ ਹੀ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰੀਏ, ਕਿਉਂਕਿ ਉੱਥੇ ਹੀ ਖੜ੍ਹੇ ਹਾਂ ਆਪਾਂ। ਕਰ ਦਿਓ ਬਈ ਸ਼ੇਅਰ ਇੱਕ ਵਾਰੀ ਕਲਾਸ ਨੂੰ, ਠੀਕ ਹੈ ਬਈ।
ਫਸਟ ਕੁਐਸਚਨ ਹੈ ਬਈ, ਕਹਿੰਦੇ ਭਾਸ਼ਾ ਦੀ ਛੋਟੀ ਤੋਂ ਛੋਟੀ ਧੁਨੀਆਤਮਕ ਇਕਾਈ ਕਿਹੜੀ ਹੁੰਦੀ ਹੈ? ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਸ਼ਬਦ, ਧੁਨੀਗ੍ਰਾਮ, ਧੁਨੀ ਜਾਂ ਸਹਿ ਧੁਨੀ। ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ 2, ਧੁਨੀਗ੍ਰਾਮ। ਠੀਕ ਹੈ ਬਈ। ਧੁਨੀਗ੍ਰਾਮ ਹੈ ਜਿਹੜਾ ਤੁਹਾਡਾ ਰਾਈਟ ਆਨਸਰ ਬਣੂਗਾ। ਠੀਕ ਹੈ ਬਈ। ਉਸ ਤੋਂ ਬਾਅਦ ਆ ਜਾਓ ਬਈ, ਦੂਸਰੇ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। ਕੁਐਸਚਨ ਨੰਬਰ 2 ਕਰੋ ਬਈ ਆਨਸਰ। ਕੁਐਸਚਨ ਨੰਬਰ 2 ਤੇ ਆ ਚੁੱਕੇ ਹਾਂ ਬਈ ਆਪਾਂ। ਕਰ ਦੋ ਰਾਜੇ ਆਨਸਰ। ਪੰਜਾਬੀ ਭਾਸ਼ਾ ਵਿੱਚ ਕਹਿੰਦੇ ਲਘੂ ਸਵਰ ਕਿਹੜੇ ਨੇ? ਲਘੂ। ਜੈ ਹਿੰਦ ਬਈ, ਸਤਿ ਸ਼੍ਰੀ ਅਕਾਲ ਬਈ, ਗੁੱਡ ਆਫਟਰਨੂਨ ਬਈ ਸਭ ਨੂੰ। ਠੀਕ ਹੈ, ਹੋ ਚੁੱਕਿਆ ਬਈ। ਚਲੋ ਹੁਣ ਆ ਜਾਓ ਵੀ ਕਲਾਸ ਤੇ ਫੋਕਸ ਕਰ ਲਓ। ਪੰਜਾਬੀ ਭਾਸ਼ਾ ਦੇ ਵਿੱਚ ਰਾਜੇ ਕਹਿੰਦੇ ਲਘੂ ਸਵਰ ਕਿਹੜੇ ਹੁੰਦੇ ਨੇ? ਚਾਰ ਆਪਸ਼ਨਾਂ ਨੇ ਆਪਣੇ ਅੱਗੇ। ਮੈਂ ਇਹ ਵਾਰ-ਵਾਰ ਕਹਿਣੀ ਹੁੰਦੀ ਹੈ, ਜਿਹੜੇ ਆਪਣੀ ਮੁਹਾਰਨੀ ਹੈ ਉਸੇ ਦੇ ਵਿੱਚੋਂ ਇਹ ਕੁਐਸਚਨ ਬਣਦੇ ਨੇ। ਠੀਕ ਹੈ ਬਈ। ਹਾਂ, ਕਹਿੰਦੇ ਪੈਰੀ ਪੈਂਦਾ ਮੈਡਮ ਜੀ। ਚਲੋ, ਕਦੇ ਕਦੇ ਹਾਸੀ ਵਾਲੀ ਗੱਲ ਹੋ ਜਾਂਦੀ ਹੈ ਨਾ, ਵਾਰ ਵਾਰ ਹਨਾ। ਚਲੋ ਕੋਈ ਗੱਲ ਨਹੀਂ, ਜਿਉਂਦੇ ਰਹੋ ਭਾਈ। ਹਾਂ, ਕਰੋ ਬਈ ਆਨਸਰ ਇਹਦਾ। ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਲਘੂ ਸਵਰ ਕਿਹੜੇ ਹੁੰਦੇ ਨੇ? ਇਹ ਰਾਜੇ ਆਪਣੀ ਮੁਹਾਰਨੀ ਦੇ ਵਿੱਚੋਂ ਬਣਦੇ ਨੇ। ਮੈਂ ਤੁਹਾਨੂੰ ਦੱਸਿਆ ਸੀ ਜਿਹਦੀ ਤਰਤੀਬ ਹੁੰਦੀ ਹੈ। ਠੀਕ ਹੈ ਬਈ। ਉਹੀ ਜਿਹੜੀ ਆਪਣੇ ਆਪਾਂ ਨੂੰ ਲਗਾ ਮਾਤਰਾਵਾਂ ਦਾ ਵੀ ਪਤਾ ਲੱਗਦਾ ਉਹਦੇ ਵਿੱਚ। ਠੀਕ ਹੈ, ਸਿਹਾਰੀਆਂ ਬਿਹਾਰੀਆਂ ਦਾ ਸਹੀ ਤਰਤੀਬ ਦਾ ਆਪਾਂ ਨੂੰ ਪਤਾ ਲੱਗਦਾ ਹੈਗਾ। ਇਹਦੇ ਵਿੱਚੋਂ ਬਹੁਤ ਸਾਰੇ ਕੁਐਸਚਨ ਬਣਦੇ ਨੇ, ਲਘੂ ਬਣਦੇ ਨੇ, ਦੀਰਘ ਬਣਦੇ ਨੇ, ਵੱਡੇ ਆ ਗਏ, ਛੋਟੇ ਆ ਗਏ, ਪਹਿਲਾ ਕਿਹੜਾ ਆਊਗਾ ਹਨਾ, ਗੋਲ ਹੋ ਗਏ, ਅਗੋਲ ਹੋ ਗਏ। ਸੋ ਇਹਨਾਂ ਨੂੰ ਇੱਕ ਵਾਰੀ ਕਹਿਣ ਦਾ ਮਤਲਬ ਕੀ ਹੈ, ਰੱਟਾ ਮਾਰ ਲਓ, ਖਾ ਜਾਓ। ਠੀਕ ਹੈ, ਇਹਦੇ ਵਿੱਚੋਂ ਬਹੁਤ ਸਾਰੇ ਕੁਐਸਚਨ ਬਣਦੇ ਨੇ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ 1। ਠੀਕ ਹੈ ਬਈ। ਆੜਾ ਮੁਕਤਾ, ਈੜੀ ਸਿਹਾਰੀ, ਊੜੇ ਔਂਕੜ, ਇਹ ਕੀ ਨੇ? ਆਪਣੇ ਲਘੂ ਸਵਰ ਨੇ। ਠੀਕ ਹੈ ਬਈ, ਲਘੂ ਸਵਰ। ਉਸ ਤੋਂ ਬਾਅਦ ਦੇਖੋ, ਲੱਕੜਹਾਰਾ ਕਹਿੰਦੇ ਲੱਕੜ ਚੀਰਦਾ ਹੈ, ਇਹਦੇ ਵਿੱਚ ਕਿਰਿਆ ਦਾ ਕਿਹੜਾ ਰੂਪ ਹੈ? ਆਪਣੇ ਲਈ ਵੀ ਇੱਕ ਵਾਕ ਹੈ, ਕਹਿੰਦੇ ਲੱਕੜਹਾਰਾ ਲੱਕੜ ਚੀਰਦਾ ਹੈ, ਇਸ ਵਾਕ ਦੇ ਵਿੱਚ ਕਿਰਿਆ ਦਾ ਰੂਪ ਕਿਹੜਾ ਹੋਵੇਗਾ? ਕਿਰਿਆ ਦਾ ਰੂਪ ਪੁੱਛਿਆ ਗਿਆ ਇੱਥੇ ਆਪਾਂ ਨੂੰ। ਅਕਰਮਕ ਕਿਰਿਆ, ਸਕਰਮਕ ਕਿਰਿਆ, ਸੰਚਾਲਕ ਕਿਰਿਆ ਜਾਂ ਪ੍ਰੇਰਨਾਰਥਕ ਕਿਰਿਆ। ਕਰੋ ਬਈ ਆਨਸਰ, ਆਨਸਰ ਕਰੋ ਰਾਜੇ। ਅਕਰਮਕ ਕਿਰਿਆ, ਸਕਰਮਕ ਕਿਰਿਆ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਕਰੋ ਰਾਜੇ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਸਕਰਮਕ ਕਿਰਿਆ। ਠੀਕ ਹੈ ਬਈ, ਸਕਰਮਕ ਕਿਰਿਆ।
ਸਮਝ ਆ ਰਹੀ ਵੀ ਕੁਐਸਚਨ ਦੀ ਅੱਜ? ਉਸ ਤੋਂ ਬਾਅਦ ਦੇਖੋ ਬਈ, ਮੈਂ ਨਾਲ ਨਾਲ ਥੋੜ੍ਹਾ ਜਿਹਾ ਕੋਈ ਕੰਮ ਕਰ ਰਹੀ ਸੀ, ਤਾਂ ਕਰਕੇ ਥੋੜ੍ਹਾ ਜਿਹਾ ਹੋ ਰਿਹਾ। ਹੁਣ ਆ ਜਾਓ ਬਈ, ਹੁਣ ਸਪੀਡ ਤੇ ਚੱਲਾਂਗੇ ਆਪਾਂ, ਠੀਕ ਹੈ। ਕਹਿੰਦੇ ਕਿਹੜਾ ਸ਼ਬਦ ਨਾਮ ਅਤੇ ਕਿਰਿਆ ਦੋਵੇਂ ਹੈ? ਉਹ ਸ਼ਬਦ ਜਿਹੜਾ ਨਾਮ ਵੀ ਹੈ ਤੇ ਕਿਰਿਆ ਵੀ ਹੈ। ਕਰਨਾ, ਘੋਟਣਾ, ਪੜ੍ਹਨਾ ਜਾਂ ਵੇਖਣਾ। ਵੈਰੀ ਗੁੱਡ ਬਈ, ਕਰੋ ਆਨਸਰ। ਕਲਾਸ ਪਸੰਦ ਆ ਰਹੀ, ਲਾਈਕ ਸ਼ੇਅਰ ਕਰਦੇ ਜਾਣਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਕਲਾਸ ਨੂੰ ਸ਼ੇਅਰ ਕਰਦਿਆ ਕਰੋ। ਡੇਲੀ ਇੰਨਾ ਲੰਮਾ ਚੌੜਾ ਮੈਂ ਲੈਕਚਰ ਬੋਲਦੀ ਹਾਂ ਵੀ ਭਾਈ ਐਂ ਕਰ ਦੋ, ਬਾਹ ਕਰ ਦੋ, ਸਾਨੂੰ ਪੈਸੇ ਨਹੀਂ ਡਿੱਗਦੇ, ਐ ਨਹੀਂ ਹੁੰਦਾ, ਇੱਕ ਟੱਚ ਕਰਨਾ ਕੁਛ ਨਹੀਂ ਹੁੰਦਾ, ਠੀਕ ਹੈ। ਪਰ ਉਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ। ਪੜ੍ਹਾਉਣੋਂ ਤਾਂ ਦੇਖੋ ਅਸੀਂ ਹਟਣਾ ਨਹੀਂ, ਹਨਾ, ਜਿੰਨਾ ਚਿਰ ਤੁਹਾਡਾ ਪੇਪਰ ਨਹੀਂ ਕਲੀਅਰ ਕਰਵਾਉਂਦੇ ਅਸੀਂ ਸਾਹ ਨਹੀਂ ਲੈਣਾ, ਠੀਕ ਹੈ। ਤਾਂ ਹੁਣ ਉਹ ਤੁਹਾਡਾ ਕੰਮ ਹੈ ਵੀ ਤੁਸੀਂ ਅੱਗੇ ਕਲਾਸ ਨੂੰ ਸ਼ੇਅਰ ਕਰੋ। ਬਾਕੀ ਤੁਹਾਨੂੰ ਦੱਸਦੀ, ਜਿਹੜੇ ਬੱਚਿਆਂ ਨੂੰ ਬੜੀ ਬੇਸਬਰੀ ਦੇ ਇੰਤਜ਼ਾਰ ਸੀਗਾ ਕੱਲ੍ਹ ਤੋਂ, ਬੁੱਧਵਾਰ ਤੋਂ, ਠੀਕ ਹੈ, ਅੱਜ ਤੁਹਾਡਾ ਵੀਰਵਾਰ ਹੋ ਗਿਆ ਵੀ ਦਿਨ ਨਾ, ਕੱਲ੍ਹ ਤੋਂ ਤੁਹਾਡੀ ਕਲਾਸਾਂ ਜਿਹੜੀ ਸਟਾਰਟ ਹੋ ਚੁੱਕੀਆਂ ਨੇ। SST ਦੀ ਕਲਾਸ ਵੀ ਸਟਾਰਟ ਹੋ ਚੁੱਕੀ ਹੈ ਮਨਪ੍ਰੀਤ ਮੈਡਮ ਵਾਲੀ। ਇਸ ਤੋਂ ਇਲਾਵਾ ਜਿਹੜੀ CDP ਦੀ ਕਲਾਸ ਹਰਜੀਤ ਸਰ ਦੇ ਵੱਲੋਂ ਲਗਾਈ ਜਾਂਦੀ ਸੀ ਸ਼ਾਮੀ ਕੱਲ੍ਹ, ਉਹ ਵੀ ਲੱਗੀ ਸੀ, ਅੱਜ ਵੀ ਲੱਗੂਗੀ ਉਹ, ਠੀਕ ਹੈ ਵੀ। ਸੋ ਪੰਜਾਬੀ ਦੀ ਕਲਾਸਾਂ ਜਿਹੜੀਆਂ ਪੈਂਡਿੰਗ ਪਈਆਂ ਸੀਗੀਆਂ ਤੁਹਾਡੇ ਮਾਸਟਰ ਕੇਡਰ ਦੀਆਂ, ਉਹ ਵੀ ਲੱਗਣ ਲੱਗ ਗਈਆਂ। ਸੋ ਹੁਣ ਦੁਬਾਰਾ ਜਿਹੜੀ ਆਪਾਂ ਕਹਿ ਸਕਦੇ ਹਾਂ ਚੈਨਲ ਦੇ ਉੱਪਰ ਕੰਮ ਆ ਜਿਹੜਾ ਸਟਾਰਟ ਹੋ ਚੁੱਕਿਆ, ਠੀਕ ਹੈ ਵੀ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਹਾਂ, ਘੋਟਣਾ, ਠੀਕ ਹੈ ਵੀ, ਘੋਟਣਾ ਗਾ ਇੱਥੇ, ਠੀਕ ਹੈ। ਹਾਂ, ਮੈਥ ਦੀ ਕਲਾਸ ਰਾਜੇ, ਮੈਥ ਦੀ ਕਲਾਸ ਦਾ ਹਾਲੇ ਨਾ ਕੋਈ ਟੀਚਰ ਨਹੀਂ ਮਿਲ ਰਿਹਾ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਰ ਰਹੇ ਆ ਉਹ ਜਲਦੀ ਤੋਂ ਜਲਦੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਥਾਨ ਦਾ ਵਿਰੋਧੀ ਸ਼ਬਦ ਦੱਸੋ। ਉਥਾਨ ਵਿਰੋਧੀ ਸ਼ਬਦ ਦੱਸਣਾ ਇੱਥੇ, ਠੀਕ ਹੈ। ਵਿਰੋਧੀ, ਪਤਨ, ਡਿੱਗਣਾ, ਨੀਚ ਜਾਂ ਨਿਵਾਣ। ਉਥਾਨ ਦਾ ਕਹਿੰਦੇ ਵਿਰੋਧੀ ਸ਼ਬਦ ਕੀ ਬਣੇਗਾ? ਕਰੋ ਬਈ ਆਨਸਰ। ਉਥਾਨ ਦਾ ਵਿਰੋਧੀ ਸ਼ਬਦ ਕਰੋ ਬਈ ਆਨਸਰ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਉਥਾਨ। ਉਥਾਨ ਦਾ ਮਤਲਬ ਕੀ ਹੁੰਦਾਗਾ? ਜ਼ਿਆਦਾ ਤਰੱਕੀ ਕਰਨਾ, ਹਨਾ, ਉਥਾਨ ਹੋਣਾ ਕਿਸੇ ਚੀਜ਼ ਦਾ, ਉਭਾਰ ਹੋਣਾ, ਠੀਕ ਹੈ। ਸੋ ਇਹਦਾ ਮਤਲਬ ਕੀ ਹੋਊਗਾ? ਪਤਨ। ਹਾਂ, ਪਤਨ ਦਾ ਮਤਲਬ ਢਹਿੰਦੀ ਕਲਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੰਜਾਬੀ ਭਾਸ਼ਾ ਵਿੱਚ ਕਹਿੰਦੇ ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਨਾਮ 6, 5, 7 ਜਾਂ 8। ਕਰੋ ਬਈ ਆਨਸਰ। ਪੰਜਾਬੀ ਭਾਸ਼ਾ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਹਾਂ ਆਪਣੇ ਪੰਜਾਬੀ ਵਿਆਕਰਨ ਦੇ ਵਿੱਚ ਜਿਹੜੇ ਨਾਮ ਨੇ ਉਹ ਕਿੰਨੀ ਤਰ੍ਹਾਂ ਦੇ ਮਿਲਦੇ ਨੇ?
ਕਰੋ ਬਈ ਆਨਸਰ, ਵੈਰੀ ਗੁੱਡ, ਆਨਸਰ ਕਰਦੇ ਜਾਓ ਵੀ। ਸੋ ਕਲਾਸ ਪਸੰਦ ਆ ਰਹੀ ਹੈ, ਲਾਈਕ ਸ਼ੇਅਰ ਕਰਦੇ ਜਾਓ ਰਾਜੀ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਪੰਜ ਪ੍ਰਕਾਰ ਦੀ, ਠੀਕ ਹੈ ਬਈ, ਨਾਮ ਮਿਲਦੇ ਨੇ ਆਪਾਂ ਨੂੰ ਪੰਜ ਪ੍ਰਕਾਰ ਦੀ। ਹਾਂ, ਈਜ਼ੀ ਕੁਐਸਚਨ ਤਾਂ ਹੈਗਾ ਰਾਜੇ, ਕਹਿੰਦੇ ਬਹੁਤ ਈਜ਼ੀ ਕੁਐਸਚਨ ਨੇ, ਪਰ ਜ਼ਿਆਦਾ ਕਰਨੇ ਪੇਪਰਾਂ ਦੇ ਵਿੱਚ ਆਪਾਂ ਇਸੇ ਤਰ੍ਹਾਂ ਦੇ ਕੁਐਸਚਨਾਂ ਤੋਂ ਮਾਰ ਖਾਂਦੇ ਹਾਂ, ਠੀਕ ਹੈ। ਜਿਹੜੇ ਔਖੇ ਹੁੰਦੇ ਨੇ ਆਪਾਂ ਉਹ ਕਰੇ ਨੇ, ਪਰ ਜਿਹੜੇ ਸੌਖੇ ਹੁੰਦੇ ਨੇ ਉਹਨਾਂ ਨੂੰ ਆਪਾਂ ਜ਼ਿਆਦਾ ਈਜ਼ੀ ਲੈ ਲੈਂਦੇ, ਉਹ ਆਪਣੇ ਨੰਬਰ ਕਟਵਾ ਜਾਂਦੇ ਨੇ। ਕਹਿੰਦੇ ਪਹਿਲੇ ਪੁਰਖ ਪੜਨਾਮ ਦਾ ਸਹੀ ਜੁੱਟ ਕੀ ਹੋਵੇਗਾ? ਪੜਨਾਮ ਦੇ ਵਿੱਚ ਜਿਹੜਾ ਭਾਈ ਪੁਰਖਵਾਚਕ ਪੜਨਾਮ ਹੈ, ਠੀਕ ਹੈ, ਇਹਦਾ ਸਹੀ ਜੁੱਟ ਦੱਸਣਾ ਹੈ। ਚਾਰ ਆਪਸ਼ਨਾਂ ਨੇ, ਆਪਾਂ, ਤੁਸੀਂ, ਤੈਨੂੰ, ਅਸੀਂ, ਤੁਸੀਂ, ਤੁਹਾਨੂੰ, ਮੈਂ, ਅਸੀਂ, ਤੁਹਾਨੂੰ, ਜਾਂ ਮੈਂ, ਅਸੀਂ ਅਤੇ ਆਪਾਂ। ਹਾਂ, ਕਰੋ ਬਈ ਆਨਸਰ, ਕਰੋ ਰਾਜੇ ਆਨਸਰ। ਮੈਂ ਉਹੀ ਕਹਿ ਰਹੀ ਹਾਂ ਰਾਜੇ, ਹਲੇ ਮੈਥ ਦਾ ਟੀਚਰ ਮਿਲਿਆ ਤਾਂ ਹੈਗਾ ਸੀਗਾ, ਪਰ ਥੋੜ੍ਹੀ ਜਿਹੀ ਐਮਰਜੈਂਸੀ ਕਰਕੇ ਉਹਨਾਂ ਨੂੰ ਕੋਈ ਕੰਮ ਪੈ ਗਿਆ, ਉਹਨਾਂ ਨੇ ਦੁਬਾਰੇ ਕਲਾਸਾਂ ਨਹੀਂ ਸਟਾਰਟ ਕੀਤੀਆਂ। ਕਰ ਰਹੇ ਹਾਂ ਕੋਸ਼ਿਸ਼ ਅਸੀਂ ਤੁਹਾਡੇ ਵਾਸਤੇ ਮੈਥ ਦੇ ਕਿਸੇ ਵਧੀਆ ਤੋਂ ਵਧੀਆ ਟੀਚਰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਨਾ, ਕਿਉਂਕਿ ਟੀਚਰ ਵੀ ਕੋਈ ਇਹੋ ਜਿਹਾ ਹੋਵੇ ਜਿਹੜੇ ਵੀ ਬੱਚਿਆਂ ਨੂੰ ਕੁਝ ਸਿਖਾ ਸਕਣ, ਹਨਾ। ਇਹ ਤਾਂ ਹੈ ਨਹੀਂ ਜਿਨ੍ਹਾਂ ਨੂੰ ਆਪ ਨੂੰ ਨਾ ਕੋਈ ਇੰਨੀ ਨੌਲੇਜ ਹੋਵੇ, ਆਪਾਂ ਉਹਨਾਂ ਨੂੰ ਲਿਆ ਕੇ ਰੱਖ ਦਈਏ, ਹਨਾ। ਸੋ ਇੱਕ ਇੱਕ ਨੰਬਰ ਕਰਕੇ ਹੀ ਆਪਣਾ ਜਿਹੜਾ ਪੇਪਰ ਆਪਾਂ ਕਲੀਅਰ ਕਰਦੇ ਹਾਂ। ਸੋ ਤੁਹਾਡੇ ਵਾਸਤੇ ਅਸੀਂ ਇਹੀ ਐਫਰਟ ਕਰ ਰਹੇ ਹਾਂ ਵੀ ਵਧੀਆ ਤੋਂ ਵਧੀਆ ਟੀਚਰ ਲੱਭੀਏ, ਠੀਕ ਹੈ। ਤਾਂ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ ਵਾਸਤੇ ਰਾਜੀ। ਜਦੋਂ ਵੀ ਮਿਲ ਜਾਣਗੇ ਤੁਹਾਡੀ ਕਲਾਸਾਂ ਉਹਦੀ ਸਟਾਰਟ ਹੋ ਜਾਣਗੀਆਂ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 4, ਮੈਂ, ਅਸੀਂ ਅਤੇ ਆਪਾਂ, ਠੀਕ ਹੈ ਬਈ। ਪਹਿਲੇ ਪੁਰਖ ਦੀ ਗੱਲ ਹੋ ਰਹੀ ਹੈ ਇੱਥੇ। ਉਸ ਤੋਂ ਬਾਅਦ ਦੇਖੋ ਬਈ ਨੈਕਸਟ ਕੁਐਸਚਨ 8 ਨੰਬਰ ਤੇ ਆ ਚੁੱਕੇ ਆਪਾਂ। ਕਹਿੰਦੇ ਕੰਡ ਲਾ ਦੇਈ, ਕੰਡ ਲਾ ਦੇਈ ਦਾ ਅਰਥ ਕੀ ਹੋਊਗਾ? ਹਰਾ ਦੇਣਾ, ਸਾਥ ਛੱਡ ਜਾਣਾ, ਮੁਕਾ ਦੇਣਾ ਜਾਂ ਮੰਦੜੇ ਬੋਲ ਕਹਿਣਾ। ਕੰਡ ਲਾ ਦੇਣੀ ਦਾ ਮਤਲਬ ਕੀ ਹੋਊਗਾ? ਹਰਾ ਦੇਣਾ, ਕਿਸੇ ਦਾ ਸਾਥ ਛੱਡ ਦੇਣਾ, ਮੁਕਾ ਦੇਣਾ ਜਾਂ ਮੰਦੜੇ ਬੋਲ ਕਹਿਣਾ। ਹਾਂ, ਕਰੋ ਬਈ ਆਨਸਰ। ਮੇਰੀ ਸਿਹਤ ਥੋੜ੍ਹੀ ਰਹੀ ਥੋੜ੍ਹੀ ਚੱਲਦੀ ਰਹਿੰਦੀ ਹੈ ਇਸ ਤਰ੍ਹਾਂ, ਹਨਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਭਾਈ ਮੈਨੂੰ ਥੋੜ੍ਹੀ ਮੌਸਮ ਤੋਂ ਅਲਰਜੀ ਹੋ ਜਾਂਦੀ ਹੈ, ਤਾਂ ਕਰਕੇ ਥੋੜ੍ਹਾ ਥੋੜ੍ਹਾ ਚੱਲਦੀ ਰਹਿੰਦਾ, ਮੈਨੂੰ ਅਲਰਜੀ ਦੀ ਪ੍ਰੋਬਲਮ ਹੈ। ਇਹ ਡਸਟ ਮਿੱਟੀ ਤੋਂ, ਸੋ ਤਾਂ ਕਰਕੇ ਹੋ ਜਾਂਦਾ ਮੈਨੂੰ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਹਰਾ ਦੇਣਾ, ਠੀਕ ਹੈ। ਹਰਾ ਦੇਣਾ ਆਊਗਾ ਜੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਲੋਕ ਗਾਥਾ ਦਾ ਕਹਿੰਦੇ ਪਰਿਭਾਸ਼ਿਕ ਖਾਸਾ ਕਿਸ ਨਾਲ ਸੰਬੰਧਿਤ ਹੈ? ਜੇਕਰ ਆਪਾਂ ਗੱਲ ਕਰੀਏ ਲੋਕ ਗਾਥਾ, ਇਹਦੀ ਪਰਿਭਾਸ਼ਿਕ, ਠੀਕ ਹੈ, ਖਾਸਾ ਕਹਿੰਦੇ ਕਿਹਦੇ ਨਾਲ ਸੰਬੰਧਿਤ ਹੋਊਗਾ? ਬੋਲੇ ਜਾਣ ਨਾਲ, ਪੜ੍ਹੇ ਜਾਣ ਨਾਲ, ਗਾਏ ਜਾਣ ਨਾਲ ਜਾਂ ਸੁਣਾਏ ਜਾਣ ਨਾਲ? ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕੱਢ ਕੇ ਲਿਆਉਣ ਦੀ ਕੋਸ਼ਿਸ਼ ਕਰੋ।